ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਆਪਾਂ ਬਣਾਉਣ ਲੱਗੇ ਹਾਂ ਮਸ਼ਰੂਮ, ਜਿਹੜੇ ਕਿ ਸਬਜ਼ੀ ਬਣਾਵਾਂਗੇ ਮਸ਼ਰੂਮ ਦੀ, ਜਿਹੜੇ ਤੁਸੀਂ ਕਦੇ ਖਾਧੇ ਨਹੀਂ ਹੋਏ ਇਹੋ ਜਿਹੇ ਬਣਾਏ ਹੋਏ ਮਸ਼ਰੂਮ। ਤੇ ਅੱਜ ਮੈਂ ਤੁਹਾਨੂੰ ਦਿਖਾਉਂਗੀ ਮਸ਼ਰੂਮ ਬਣਾਉਣੇ। ਜਿਹੜੇ ਕਹਿੰਦੇ ਅਸੀਂ ਮਸ਼ਰੂਮ ਖਾਂਦੇ ਨਹੀਂ, ਤੇ ਅੱਜ ਇਹ ਮਸ਼ਰੂਮ ਜਿਹੜੇ ਮੈਂ ਬਣਾ ਰਹੀ ਹਾਂ, ਤੁਸੀਂ ਵੀ ਬਣਾ ਕੇ ਦੇਖੋਗੇ ਤਾਂ ਆਪਣੀਆਂ ਉਂਗਲੀਆਂ ਚੱਟਦੇ ਰਹਿ ਜਾਓਗੇ। ਤੇ ਸਾਰੀ ਵੀਡੀਓ ਨੂੰ ਜ਼ਰੂਰ ਦੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਵੀ ਕਰ ਲੈਣਾ। ਤੇ ਮੈਂ ਤੁਹਾਨੂੰ, ਚਲੋ ਆਪਾਂ ਚੱਲਦੇ ਹਾਂ ਹੁਣ ਆਪਾਂ ਕਿਚਨ ਦੇ ਵਿੱਚ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਮਸ਼ਰੂਮ ਕਿਵੇਂ ਬਣਾਉਣੇ ਆ। ਇਹ ਹੈਗੇ ਮੇਰੇ ਕੋਲ ਰੱਖਿਆ ਥੋੜ੍ਹੇ ਜਿਹੇ, ਮੈਂ ਰੱਖਿਆ ਕਾਜੂ ਵੀ 15-20 ਕੁ ਕਾਜੂ ਆ ਤੇ ਥੋੜ੍ਹਾ ਜਿਹਾ ਪਾਇਆ ਦੁੱਧ। ਇਹਨਾਂ ਨੂੰ ਮੈਂ ਰੱਖੂੰਗੀ ਬੋਇਲ ਕਰਨਾ। ਦੂਜੇ ਪਾਸੇ ਮੈਂ ਪਾਇਆ ਸਰ੍ਹੋਂ ਦਾ ਤੇਲ, ਉਹਦੇ ਵਿੱਚ ਪਾਇਆ ਜੀਰਾ ਇਕੱਲਾ ਭੁੰਨਿਆ ਤੇ ਉਹ ਤੋਂ ਬਾਅਦ ਵਿੱਚ ਪਾਇਆ ਪਿਆਜ਼। ਤੇ ਹੁਣ ਮੈਂ ਲਾਉਣੇ ਘਿਓ, ਅੱਜ ਬਟਰ ਦਾ ਤੜਕਾ, ਘਿਓ ਦਾ ਨਹੀਂ ਲਾ ਰਹੀ, ਅੱਜ ਮੈਂ ਬਟਰ ਦਾ ਤੜਕਾ ਲਗਾ ਰਹੀ ਹਾਂ। ਤੇ ਜੇ ਤੁਹਾਡੇ ਕੋਲ ਸਰ੍ਹੋਂ ਦਾ ਤੇਲ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਘਿਓ ਜਾਂ ਬਟਰ ਜਾਂ ਤੇਲ, ਜਿਹਦੇ ਵਿੱਚ ਵੀ ਤੁਸੀਂ ਜੀਰਾ ਭੁੰਨ ਕੇ ਪਾ ਸਕਦੇ ਆ। ਤੇ ਹੁਣ ਆਪਾਂ ਇਹਨੂੰ ਹੌਲੀ ਗੈਸ 'ਤੇ ਭੁੰਨਾਂਗੇ ਤੇ ਇਹਨੂੰ ਹੌਲੀ ਹੌਲੀ ਕਰਕੇ ਤਾਂ ਪਿਆਜ਼ ਨੂੰ ਆਪਾਂ ਭੁੰਨਾਂਗੇ, ਤੇ ਕਿਉਂਕਿ ਜੇ ਆਪਾਂ ਜ਼ਿਆਦਾ ਤੇਜ਼ ਗੈਸ ਕਰ ਦਿੰਦੇ ਹਾਂ ਤਾਂ ਇਹ ਤੜਕਾ ਕਾਲਾ ਜਿਹਾ ਹੋ ਜਾਂਦਾ, ਮੱਚ ਜੇ ਜਾਂਦਾ ਤੇ ਫਿਰ ਉਹਦਾ ਟੇਸਟ ਨਹੀਂ ਵਧੀਆ ਆਉਂਦਾ। ਇਸ ਕਰਕੇ ਆਪਾਂ ਹੌਲੀ ਗੈਸ 'ਤੇ ਭੁੰਨਾਂਗੇ ਤੇ ਟਾਈਮ ਜ਼ਰੂਰ ਇਹਨੂੰ ਲੱਗਦਾ ਆ, ਤੇ ਪਰ ਇਹ ਵਧੀਆ ਤੜਕਾ ਬਣਦਾ ਆ ਤੇ ਮਸ਼ਰੂਮ ਲਈ। ਤੇ ਤੁਸੀਂ ਆਪਣੇ ਮਸ਼ਰੂਮ ਦੇ ਇਹ ਬਣਾ ਕੇ ਦੇਖਣੇ ਜ਼ਰੂਰ। ਪਲੀਜ਼ ਮੇਰੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਵੀ ਜ਼ਰੂਰ ਕਰ ਲਿਓ। ਇੱਧਰ ਮੇਰੇ ਰੱਖੇ ਮਸ਼ਰੂਮ ਮੈਂ ਧੋ ਲਏ ਤੇ ਹੁਣ ਇਹਨਾਂ ਦੇ ਪਿਛਲੇ ਪਾਸੇ ਜੇ ਕੱਟ ਕੇ ਤੇ ਆਪਾਂ ਪਤਲੇ ਪਤਲੇ ਨਿੱਕੇ ਨਿੱਕੇ ਮਸ਼ਰੂਮ ਕੱਟਣੇ ਆ, ਤਾਂ ਕਿ ਬੱਚੇ ਜਿਹੜੇ ਹੈਗੇ ਵੱਡੇ ਵੱਡੇ ਮਸ਼ਰੂਮ ਨਹੀਂ ਖਾਂਦੇ। ਇਸ ਕਰਕੇ ਮੈਂ ਛੋਟੇ ਛੋਟੇ ਪੀਸ ਪਤਲੇ ਪਤਲੇ ਮਸ਼ਰੂਮ ਕੱਟੂੰਗੀ। ਸਾਰੇ ਕੱਟ ਕੇ ਮੈਂ ਇੱਕ ਸਾਈਡ 'ਤੇ ਰੱਖ ਲੈਣੇ ਜਦ ਤੱਕ ਮੇਰਾ ਤੜਕਾ ਉੱਧਰ ਰੱਖਿਆ ਹੈ ਤੇ ਉਹ ਰੈਡੀ ਹੁੰਦਾ ਆ, ਕਿਉਂਕਿ ਮਸ਼ਰੂਮ ਇੱਕ ਆਪਣੀ ਸਿਹਤ ਲਈ ਆਪਾਂ ਨੂੰ ਖਾਣ ਲਈ ਬਹੁਤ ਜ਼ਰੂਰੀ ਹੁੰਦੇ ਆ। ਮਸ਼ਰੂਮ ਜਿਹੜਾ ਕਿ ਤੁਹਾਡੇ ਭਾਰ ਦੇ ਘਟਾਉਣ ਦੇ ਵਿੱਚ ਵੀ ਹੈਲਪ ਕਰਦੇ ਆ। ਮਸ਼ਰੂਮ ਮੈਨੂੰ ਲੱਗਦਾ ਵੀਕ 'ਚ 2 ਦਿਨ 3 ਦਿਨ ਤੁਹਾਨੂੰ ਜ਼ਰੂਰ ਖਾਣੇ ਚਾਹੀਦੇ, ਜੇ ਤੁਸੀਂ ਹਰ ਰੋਜ਼ ਨਹੀਂ ਖਾਂਦੇ ਆ। ਦੇਖ ਲਓ, ਆਪਣਾ ਤੜਕਾ ਵੀ ਨੀਅਰਲੀ ਰੈਡੀ ਹੋ ਚੱਲਿਆ। ਤੇ ਇਸ ਕਰਕੇ ਮਸ਼ਰੂਮ ਨੂੰ ਤੁਸੀਂ ਜ਼ਰੂਰ ਕਰਿਓ, ਫੁੱਲ ਆਫ ਪ੍ਰੋਟੀਨ ਹੁੰਦੇ ਆ। ਚਾਹੇ ਤੁਸੀਂ ਇਹਨੂੰ ਰੋਸਟ ਕਰਕੇ ਖਾ ਸਕਦੇ ਹੋ ਤੇ ਚਾਹੇ ਤੁਸੀਂ ਇਹਨੂੰ ਆਮਲੇਟ ਵਗੈਰਾ ਬਣਾ ਕੇ ਖਾ ਸਕਦੇ ਹੋ, ਜਿਨ੍ਹਾਂ ਦੇ ਵਿੱਚ ਪਾਉਂਦੇ ਕੋਈ ਬਣਾਉਂਦੇ ਆ ਤਾਂ, ਨਹੀਂ ਤਾਂ ਬੇਸਣ ਘੋਲ ਕੇ ਉਹਦੇ ਵਿੱਚ ਮਸ਼ਰੂਮ ਪਾ ਕੇ ਤੇ ਜਿਵੇਂ ਆਪਾਂ ਪਕੌੜੇ ਬਣਾਉਂਦੇ ਇਸ ਤਰ੍ਹਾਂ ਇਹਨਾਂ ਨੂੰ ਰੋਸਟ ਕਰ ਸਕਦੇ ਹੋ। ਆ ਲਓ ਜੀ, ਮੇਰਾ ਹੋ ਗਿਆ ਤੜਕਾ ਹੋ ਗਿਆ ਰੈਡੀ। ਤੇ ਇਹ ਮੈਂ ਪਾ ਰਹੀ ਹਾਂ ਇਹਦੇ ਵਿੱਚ ਦੇਗੀ ਮਿਰਚ। ਦੇਗੀ ਮਿਰਚ ਦਾ ਕਲਰ ਹੁੰਦਾ ਹੈ, ਦੇਗੀ ਮਿਰਚ ਕੌੜੀ ਨਹੀਂ ਹੁੰਦੀ, ਤੇ ਇਸ ਕਰਕੇ ਤੁਸੀਂ ਦੇਗੀ, ਜੇ ਤੁਹਾਡੇ ਦੇਗੀ ਮਿਰਚ ਹੈ ਤਾਂ ਤੁਸੀਂ ਪਾ ਲਓ, ਨਹੀਂ ਹੈਗੀ ਤਾਂ ਤਾਂ ਵੀ ਚੱਲ ਜਾਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਹਲਦੀ ਤੁਸੀਂ ਆਪਣੇ ਸਵਾਦ ਅਨੁਸਾਰ ਤੇ ਸਵਾਦ ਤੁਹਾਡੀ ਦਾਲ ਸਬਜ਼ੀ ਦੇ ਹਿਸਾਬ ਨਾਲ ਪਾਉਣੀ ਹੈ, ਕਿਉਂਕਿ ਮੈਂ ਮਸ਼ਰੂਮ ਥੋੜ੍ਹੇ ਜ਼ਿਆਦਾ ਬਣਾ ਰਹੀ ਹਾਂ, ਇਸ ਕਰਕੇ ਮੈਂ ਪਾ ਰਹੀ ਹਾਂ ਹਲਦੀ ਜ਼ਿਆਦਾ। ਤੇ ਇਹ ਮੈਂ ਪਾਇਆ ਹੈਗਾ ਧਨੀਆ ਪਾਊਡਰ, ਮੈਂ ਜ਼ਿਆਦਾ ਪਾ ਰਹੀ ਹਾਂ ਧਨੀਆ ਪਾਊਡਰ ਕਿਉਂਕਿ ਮੈਂ ਘਰੇ ਬਣਾਇਆ, ਗ੍ਰਾਈਂਡ ਕੀਤਾ ਹੋਇਆ। ਤੇ ਨਾਲ ਗਰਮ ਮਸਾਲਾ ਤਾਂ ਮੈਂ ਥੋੜ੍ਹਾ ਜਿਹਾ ਹੀ ਪਾਇਆ, ਕਿਉਂ ਇਹ ਵੀ ਮੈਂ ਘਰੇ ਹੋਮਮੇਡ ਬਣਾਉਂਦੀ ਹਾਂ।
ਤੇ ਦੇਖੋ ਕਿੰਨਾ ਸੋਹਣਾ ਕਲਰ ਹੋ ਗਿਆ ਜਦੋਂ ਆਪਾਂ ਮਸਾਲੇ ਵਿੱਚ ਪਾ ਲਏ ਉਹਦੇ। ਤੇ ਦੂਸਰੇ ਪਾਸੇ ਮੇਰੇ ਟਮਾਟੋ ਟੀਨ ਨੇ ਟਮਾਟੋ ਗ੍ਰਾਈਂਡ ਕੀਤੇ ਹੋਏ ਆ, ਫਰੈਸ਼ ਟਮਾਟੋ ਗ੍ਰਾਈਂਡ ਕਰਕੇ ਰੱਖੇ ਹੋਏ ਆ। ਤੇ ਜੇ ਤੁਹਾਡੇ ਕੋਲ ਫਰੈਸ਼ ਟਮਾਟੋ ਨਹੀਂ ਹੈਗੇ ਤਾਂ ਤੁਸੀਂ ਟਮਾਟੋ ਟੀਨ ਵੀ ਪਾ ਸਕਦੇ ਹੋ। ਟਮਾਟੋ ਟੀਨ ਥੋੜ੍ਹਾ ਜਿਹਾ ਘੱਟ ਪੈਂਦਾ, ਇਸ ਕਰਕੇ ਆਪਾਂ ਮੇਰੇ ਕੋਲ ਹੈਗੇ ਆ ਫਰੈਸ਼ ਟਮਾਟੋ, ਮੈਂ ਉਹਨਾਂ ਨੂੰ ਪਹਿਲਾਂ ਗ੍ਰਾਈਂਡ ਕਰਕੇ ਰੱਖ ਲਿਆ। ਤੇ ਇੱਕ ਪਾਸੇ ਤੜਕਾ ਲਗਾ ਰਹੀ ਹਾਂ, ਦੂਜੇ ਪਾਸੇ ਇਹ ਚੀਜ਼ਾਂ ਆਪਾਂ ਰੈਡੀ ਕਰਦੇ ਹਾਂ। ਆਹ ਲਓ ਜੀ, ਆਪਾਂ ਪਾਤੇ ਟਮਾਟੋ ਗ੍ਰਾਈਂਡ ਕੀਤੇ ਸੀ ਜਿਹੜੇ ਵਿੱਚ। ਤੇ ਬਸ ਹੁਣ ਆਪਣਾ ਤੜਕਾ ਵੀ ਨੀਅਰਲੀ ਰੈਡੀ ਹੋ ਗਿਆ ਬਣ ਕੇ। ਤੇ ਆਹ ਦੇਖ ਲਓ ਜੀ, ਕਿੰਨਾ ਸੋਹਣਾ ਇਹਦਾ ਕਲਰ ਆ ਗਿਆ ਮਸ਼ਰੂਮ ਦਾ। ਤੇ ਲਈ ਆਪਾਂ ਬਣਾ ਰਹੇ ਹਾਂ ਮੀਡੀਅਮ ਲੋ ਗੈਸ 'ਤੇ ਨਾ, ਤੇ ਬਾਹਲਾ ਆਪਾਂ ਤੇਜ਼ ਨਹੀਂ ਗੈਸ ਕਰ ਰਹੇ, ਤੇ ਕਿਉਂਕਿ ਨਹੀਂ ਤਾਂ ਫਿਰ ਆਪਣਾ ਉਹੀ ਮੱਚ ਜਾਏਗਾ ਚੀਜ਼ਾਂ। ਤੇ ਇਸ ਕਰਕੇ ਇਹਨੂੰ ਹੌਲੀ ਗੈਸ 'ਤੇ ਰੱਖ ਕੇ ਬਣਾਇਓ। ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ, ਜੇ ਤੁਸੀਂ ਮਸ਼ਰੂਮ ਇਸ ਤਰ੍ਹਾਂ ਬਣਾਵੋਗੇ ਤਾਂ ਤੁਸੀਂ ਕਹੋਗੇ ਇੰਨੇ ਚਿਰ ਦੇ ਅਸੀਂ ਕਿਵੇਂ ਭੁੱਲੇ ਰਹੇ ਤੇ ਅਸੀਂ ਮਸ਼ਰੂਮ ਕਿਉਂ ਨਹੀਂ ਬਣਾ ਕੇ ਖਾਧੇ। ਤੇ ਹੁਣ ਤੁਸੀਂ ਦੇਖ ਲਓ ਵੀ ਇਹ ਹੈਗੇ ਮੇਰੇ ਮਸ਼ਰੂਮ। ਇੱਕ ਚੀਜ਼ ਹੋਰ ਮੈਂ ਜਿਹੜੀ ਭੁੱਲ ਗਈ ਤੇ ਹੁਣ ਮੈਂ ਚੱਲ ਗਈ ਬਾਹਰ ਤੋੜਨ ਉਹਨੂੰ, ਤੋੜ ਕੇ ਲਿਆ ਕੇ ਰੱਖਦੀ ਹਾਂ ਤਾਂ ਕਿ ਮੈਂ ਫਿਰ ਉਹ ਬਾਅਦ ਵਿੱਚ ਹੀ ਪਾਉਂਗੀ। ਹੁਣ ਤੱਕ ਕਿ ਮੈਂ ਭੁੱਲ ਗਈ, ਪਹਿਲਾਂ ਲੈ ਕੇ ਆਉਣੇ ਸੀ ਤੋੜ ਕੇ ਤੇ ਆਪਾਂ ਭੁੱਲ ਗਏ ਲਿਆਉਣੇ। ਇਸ ਕਰਕੇ ਕਦੇ ਕਦੇ ਇਹੋ ਜਿਹੀਆਂ ਗਲਤੀਆਂ ਆਪਾਂ ਆਮ ਹੀ ਕਰ ਲੈਂਦੇ ਹਾਂ। ਦੇਖ ਲਓ ਜੀ, ਮੇਰਾ ਤੜਕਾ ਹੋ ਗਿਆ ਰੈਡੀ। ਆ ਗਈ ਮੁੜੇ, ਬਸ ਮੈਂ ਮੁੜੇ ਮੁੜੇ। ਤੇ ਇਹ ਹੈਗਾ ਮੇਰਾ ਸੋਲਟ। ਹੁਣ ਇਹ ਨਾ ਦੇਖੋ ਮੈਂ ਸੋਲਟ ਕਿੰਨਾ ਪਾ ਰਹੀ ਹਾਂ, ਕਿਉਂਕਿ ਮੈਂ ਮਸ਼ਰੂਮ ਜ਼ਿਆਦਾ ਬਣਾਉਣੀ, ਇਸ ਕਰਕੇ ਮੈਂ ਸੋਲਟ ਜ਼ਿਆਦਾ ਪਾਇਆ। ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ, ਇਹ ਨਾ ਪਾ ਦਿਓ ਕਿ ਇਹਨਾਂ ਨੇ ਇੰਨੇ ਚਮਚੇ ਪਾਏ ਤੇ ਅਸੀਂ ਪਾਉਣੇ, ਪਰ ਮੇਰੇ ਕੋਲ ਹੈ ਵੀ ਟੀ ਸਪੂਨ ਛੋਟੇ ਵਾਲਾ ਚਮਚਾ। ਤੇ ਪਰ ਤੁਸੀਂ ਆਪਣੀ ਮਰਜ਼ੀ ਨਾਲ ਪਾਉਣਾ, ਜਿੱਦਾਂ ਦੀ ਤੁਹਾਡੀ ਸਬਜ਼ੀ, ਦਾਲ ਸਬਜ਼ੀ ਤੁਸੀਂ ਕਿੰਨੀ ਬਣਾਉਣੀ ਉਸ ਹਿਸਾਬ ਨਾਲ ਆਪਣੇ ਹਿਸਾਬ ਨਾਲ ਪਾਉਣੇ ਆ ਇਹ ਮਸਾਲੇ। ਤੇ ਹੁਣ ਮੈਂ ਕੜੀ ਪੱਤੇ ਲੀਫ, ਕਰੀ ਲੀਫ ਸੀਗਾ, ਨਹੀਂ ਬੇ ਲੀਫ, ਸੌਰੀ ਕਰੀ ਲੀਫ ਨਹੀਂ, ਬੇ ਲੀਫ ਸੀਗੇ। ਮੇਰੇ ਬਾਹਰ ਟਰੀ ਲੱਗਾ ਹੈ, ਮੈਂ ਬੇ ਲੀਫ ਉੱਥੋਂ ਤੋੜ ਕੇ ਲਿਆਈ ਹਾਂ ਤੇ ਉਹਨਾਂ ਨੂੰ ਧੋ ਕੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ, ਕਿਉਂਕਿ ਉਹ ਪਾਉਣਾ ਮੈਂ ਤੜਕੇ ਦੇ ਵਿੱਚ ਸੀ ਤੇ ਮੈਂ ਭੁੱਲ ਗਈ। ਤੇ ਪਰ ਹੁਣ ਮੈਂ ਉਹ ਬੇ ਲੀਫ ਬਾਹਰੋਂ ਤੋੜ ਕੇ ਲਿਆਈ ਹਾਂ ਤੇ ਹੁਣ ਆਪਾਂ ਉਹਨੂੰ ਇੱਦਾਂ ਹੀ ਪਾ ਲੈਣਾ ਵਿੱਚ ਤੇ ਬਾਅਦ 'ਚ ਉਹਨੂੰ ਕੱਢ ਲਾਂਗੇ ਜਦੋਂ ਮਸ਼ਰੂਮ ਹੋ ਗਏ ਤਿਆਰ। ਕੱਢ ਕੇ ਵੀ ਬਾਹਰ ਸਾਈਡ 'ਤੇ ਰੱਖ ਦਿਆਂਗੇ, ਨਹੀਂ ਵੀ ਰੱਖਣਾ ਤਾਂ ਜਿਹਦੇ ਕੋਲ ਜਾਊਗਾ ਤੇ ਉਹ ਆਪੇ ਬਾਹਰ ਕੱਢ ਕੇ ਰੱਖ ਦੇਗਾ। ਤੇ ਇਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ। ਤੇ ਬੇ ਲੀਫ ਤਾਂ ਵਧੀਆ ਹੁੰਦੇ ਆ ਤੇ ਆਪਣੇ ਘਰੇ ਲੱਗਾ ਆ ਦਰਖਤ, ਟਰੀ, ਤੇ ਫਿਰ ਆਪਾਂ ਉਹਦੇ ਵਿੱਚ ਲਿਆ ਕੇ ਤੋੜ ਕੇ ਪਾ ਲਈਦਾ। ਤੇ ਇਹ ਹੈਗੀ ਮੇਰੇ ਕੋਲ ਸੁੱਕੀ ਮੇਥੀ। ਸੁੱਕੀ ਮੇਥੀ ਤੁਹਾਡੇ ਕੋਲ ਜੇ ਹੈਗੀ ਤਾਂ ਤੁਸੀਂ ਪਾ ਲਓ, ਜੇ ਨਹੀਂ ਵੀ ਹੈਗੀ ਤਾਂ ਤਾਂ ਵੀ ਕੋਈ ਐਡੀ ਕੋਈ ਹੈ ਨਹੀਂ ਕੋਈ ਗੱਲ ਕਿ ਤੁਸੀਂ ਪਾਉਣੀ ਜ਼ਰੂਰੀ ਹੈ। ਨਹੀਂ ਵੀ ਹੈਗੀ ਤਾਂ ਤਾਂ ਵੀ ਸਰ ਸਕਦਾ, ਤੁਸੀਂ ਨਾ ਪਾਓ। ਤੇ ਇਹ ਹੈਗੇ ਮੇਰੇ ਬੇ ਲੀਫ, ਆਹ ਦੇਖ ਲਓ ਜੀ। ਤੇ ਮੈਂ ਬੇ ਲੀਫ ਹੁਣ ਇਹਦੇ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਮਿਕਸ ਕਰਤੇ।
ਚਲੋ ਜੀ, ਆਪਣਾ ਤੜਕਾ ਹੋ ਗਿਆ, ਹੁਣ ਬਿਲਕੁਲ ਹੋ ਗਿਆ ਰੈਡੀ। ਦੇਖੋ ਕਲਰ ਕਿੰਨਾ ਸੋਹਣਾ ਆਉਂਦਾ ਹੈ ਨਾ, ਉਹ ਸਟੀਮ ਆਉਂਦੀ ਹੈ ਮੂਹਰੇ, ਉੱਪਰ ਫੈਨ ਵੀ ਚੱਲਦਾ ਅਤੇ ਉਹਦੇ ਕਰਕੇ ਸਟੀਮ ਆ ਜਾਂਦੀ ਹੈ। ਕਈ ਵਾਰ ਤੁਹਾਨੂੰ ਦੇਖਣ 'ਚ ਥੋੜ੍ਹਾ ਜਿਹਾ ਡਿਫਰੈਂਟ ਕਲਰ ਦਿਖਦਾ ਹੈ। ਕਲਰ ਦਾ ਬੜਾ ਯੈਲੋ ਅਤੇ ਬੜਾ ਪਿਆਰਾ ਕਲਰ ਆਇਆ। ਲਓ ਜੀ, ਆਪਾਂ ਹੁਣ ਪਾਤੇ ਇਹਦੇ ਵਿੱਚ ਮਸ਼ਰੂਮ। ਮਸ਼ਰੂਮ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਅਤੇ ਮਿਕਸ ਕਰਾਂਗੇ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰ ਲਿਓ, ਨਾਲ ਮੈਨੂੰ ਬਹੁਤ ਤੁਹਾਡੀ ਹੈਲਪ ਦੀ ਲੋੜ ਆ। ਅਤੇ ਜਿਹੜਾ ਵੀ ਦੇਖੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਹ ਲਓ ਜੀ, ਜਿਹੜੇ ਮਸ਼ਰੂਮ ਮੈਂ ਜ਼ਿਆਦਾ ਬਣਾ ਰਹੀ ਹਾਂ, ਇਸ ਕਰਕੇ ਮੇਰੇ ਮਸ਼ਰੂਮ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਕੁਝ ਮੋਟੇ ਮੋਟੇ ਕੱਟੇ ਹੁੰਦੇ ਨਾ, ਫਿਰ ਉਹ ਜ਼ਿਆਦਾ ਬੱਚੇ ਪਸੰਦ ਨਹੀਂ ਕਰਦੇ, ਇਸ ਕਰਕੇ ਪਤਲੇ ਪਤਲੇ ਸਲਾਈਸ ਕੱਟੋਗੇ ਨਾ, ਫਿਰ ਉਹ ਸਾਰਿਆਂ ਨੂੰ ਵਧੀਆ ਰਹਿੰਦੇ ਆ। ਅਤੇ ਜੇ ਤੁਸੀਂ ਚੌਲਾਂ ਦੇ ਨਾਲ ਵੀ ਖਾਣੇ, ਇੱਕ ਤਾਂ ਪਤਲੇ ਪਤਲੇ ਕੱਟੋ, ਜ਼ਿਆਦਾ ਬਣ ਜਾਂਦੇ ਆ ਮਸ਼ਰੂਮ ਨਾ, ਥਿੱਕ ਬਣ ਜਾਂਦੇ ਆ। ਅਤੇ ਜੇ ਤੁਸੀਂ ਵੱਡੇ ਵੱਡੇ ਮੋਟੇ ਮੋਟੇ ਕੱਟੋਗੇ, ਫਿਰ ਉਹ ਥੋੜ੍ਹੇ ਜਿਹੇ ਮੋਟੇ ਮੋਟੇ ਊਈਂ ਵਿੱਚ ਹੋ ਜਾਂਦੇ ਆ, ਫਿਰ ਉਹ ਥਿੱਕ ਨਹੀਂ ਬਣਦੇ ਜ਼ਿਆਦਾ। ਅਤੇ ਇਹ ਬੱਚਿਆਂ ਨੇ ਜਿਵੇਂ ਚੌਲਾਂ ਦੇ ਨਾਲ ਖਾਣੇ ਹੁੰਦੇ ਆ, ਅਤੇ ਜਾਂ ਤੁਸੀਂ ਚੌਲਾਂ ਨਾਲ ਖਾ ਲਓ, ਜੇ ਤੁਸੀਂ ਨਾਨ ਨਾਲ ਖਾਣੇ ਨਾਨ ਨਾਲ ਵੀ ਖਾ ਸਕਦੇ ਹੋ, ਤੁਸੀਂ ਰੋਟੀ ਨਾਲ ਖਾਣੇ ਆ ਰੋਟੀ ਨਾਲ ਵੀ ਖਾ ਸਕਦੇ ਹੋ। ਅਤੇ ਬਾਹਲੇ ਆਪਾਂ ਪਤਲੇ ਨਹੀਂ ਬਣਾਉਣੇ, ਆਪਾਂ ਥਿੱਕ ਗ੍ਰੇਵੀ ਰੱਖ ਕੇ ਬਣਾਉਣੇ ਆ, ਥਿੱਕ ਜਿਹੇ ਬਣਾਉਣੇ ਆ। ਅਤੇ ਇੱਕ ਹੋਰ ਤੁਹਾਨੂੰ ਦੱਸਦੇ, ਇਹਨਾਂ ਦੇ ਵਿੱਚ ਆਪਾਂ ਕਦੇ ਪਾਣੀ ਨਹੀਂ ਪਾਉਂਦੇ। ਬਸ ਜਦੋਂ ਇਹਨਾਂ ਨੂੰ ਆਪਾਂ ਮਿਕਸ ਕਰ ਲਿਆ ਚੰਗੀ ਤਰ੍ਹਾਂ, ਅਤੇ ਆਪਾਂ ਇਹਨਾਂ ਨੂੰ ਦੇਣਾ ਢੱਕ। ਢੱਕਣ ਤੋਂ ਬਾਅਦ ਬਸ ਇਹਨਾਂ ਨੇ ਆਪਣੇ ਆਪ ਹੀ ਇਹਨਾਂ 'ਚ ਪਾਣੀ ਇੰਨਾ ਆ ਜਾਂਦਾ ਆ ਅਤੇ ਤੁਹਾਨੂੰ ਇਹਨਾਂ 'ਚ ਪਾਣੀ ਪਾਉਣ ਦੀ ਲੋੜ ਨਹੀਂ ਪੈਂਦੀ। ਆਹ ਦੇਖੋ ਕਿੰਨਾ ਸੋਹਣੇ ਲੱਗਦੇ, ਕਿੰਨਾ ਕਲਰ ਸੋਹਣਾ ਲੱਗਦਾ, ਉਂ ਲੱਗਦਾ ਵੀ ਜਿਵੇਂ ਚਮਚਾ ਭਰ ਕੇ ਹੀ ਖਾ ਲਈਏ। ਕਿ ਮਸ਼ਰੂਮ ਤਾਂ ਕੱਚੇ ਵੀ ਲੋਕੀ ਖਾ ਲੈਂਦੇ, ਪਰ ਜਿਹੜੇ ਆਹ ਕਲਰ ਜਿਹਦਾ ਹਲਦੀ ਜਿਹੀ ਲੱਗੀ ਹੋਵੇ, ਵਧੀਆ ਕਲਰ ਜਿਹਾ ਬਣਿਆ ਹੋਵੇ ਤਾਂ ਕਿੰਨਾ ਸੋਹਣਾ ਲੱਗਦਾ ਕਲਰ, ਅਤੇ ਫਿਰ ਤਾਂ ਖਾਣ ਨੂੰ ਵੀ ਜੀ ਕਰਦਾ ਵੀ ਫਟਾਫਟ ਚੱਕ ਕੇ ਖਾ ਲਈਏ। ਅਤੇ ਆਪਾਂ ਹੁਣ ਇਹਨੂੰ ਢੱਕਾਂਗੇ, ਥੋੜ੍ਹਾ ਜਿਹਾ ਚਿਰ ਢੱਕਾਂਗੇ, ਢੱਕ ਕੇ ਅਤੇ ਫਿਰ ਇਹਨਾਂ ਨੂੰ ਪਕਾਵਾਂਗੇ। ਅਤੇ ਆਹ ਲਓ ਜੀ, ਦੇਖ ਲਓ, ਅਤੇ ਢੱਕੇ ਅਤੇ ਹੁਣ ਦੇਖੋ ਇਹਨਾਂ 'ਚ ਪਾਣੀ ਕਿੰਨਾ ਆ ਗਿਆ, ਕਿਉਂਕਿ ਇਹਨਾਂ ਦੇ ਵਿੱਚ ਪਾਣੀ ਬਹੁਤ ਹੁੰਦਾ। ਜਦੋਂ ਤੁਸੀਂ ਮਾੜਾ ਜਿਹਾ ਇਹਨਾਂ ਨੂੰ ਢੱਕ ਦਿੰਦੇ ਹੋ ਅਤੇ ਬਸ ਇਹਨਾਂ ਨੇ ਆਪਣੇ ਆਪ ਪਾਣੀ ਇਹਨਾਂ ਨੇ ਸਾਰਾ ਛੱਡ ਦੇਣਾ ਹੁੰਦਾ। ਪਾਣੀ ਛੱਡ ਕੇ ਫਿਰ ਉਸੇ ਪਾਣੀ ਦੇ ਵਿੱਚ ਇਹ ਬਣ ਜਾਂਦੇ ਆ, ਰਿੱਝ ਜਾਂਦੇ ਆ। ਮਸ਼ਰੂਮ ਬਣਦਿਆਂ ਨੂੰ ਬਾਹਲਾ ਚਿਰ ਨਹੀਂ ਲੱਗਦਾ, ਬਸ ਤੜਕੇ ਦਾ ਹੀ ਟਾਈਮ ਲੱਗਦਾ ਹੁੰਦਾ ਜਿਹੜਾ ਲੱਗਦਾ ਹੁੰਦਾ। ਅਤੇ ਆਪਾਂ ਫਿਰ ਇਹਨੂੰ ਥੋੜ੍ਹਾ ਜਿਹਾ ਢੱਕ ਦਿਆਂਗੇ।
ਇਹ ਹੈਗੇ ਜਿਹੜੇ ਜੀ ਆਪਾਂ ਕਾਜੂ ਤੇ ਦੁੱਧ ਗ੍ਰਾਈਂਡ ਕਰਕੇ ਰੱਖੇ ਸੀ, ਤੁਹਾਨੂੰ ਦਿਖਾਇਆ ਸੀ ਪਹਿਲਾਂ, ਤੇ ਚੰਗੀ ਤਰ੍ਹਾਂ। ਤੇ ਹੁਣ ਇਹਦੀ ਬਣ ਗਈ ਕਰੀਮ। ਇੱਥੇ ਮੈਂ ਕਰੀਮ ਨਹੀਂ ਯੂਜ਼ ਕਰਦੀ, ਆਪਾਂ ਕਰਦੇ ਹਾਂ ਇੱਥੇ ਕਾਜੂ ਤੇ ਦੁੱਧ ਚੰਗੀ ਤਰ੍ਹਾਂ ਉਹਨੂੰ ਗ੍ਰਾਈਂਡ ਕਰ ਲਿਆ ਤੇ ਇਹ ਬਣ ਗਈ ਕਰੀਮ। ਇਹ ਸਭ ਤੋਂ ਬੈਸਟ ਹੈਲਥੀ ਹੁੰਦੀ ਹੈ ਕਰੀਮ ਵੀ ਤੇ ਕਾਜੂ ਵੀ ਤੇ ਦੁੱਧ ਵੀ, ਤੇ ਇਸ ਕਰਕੇ ਆਪਾਂ ਇਹਨਾਂ ਨੂੰ ਯੂਜ਼ ਕਰਦੇ ਹਾਂ, ਆਪਾਂ ਕਰੀਮ ਦੂਜੀ ਨਹੀਂ ਯੂਜ਼ ਕਰਦੇ। ਤੇ ਕੋਸ਼ਿਸ਼ ਕਰਿਆ ਕਰੋ ਕਿ ਜੇ ਤੁਸੀਂ ਕਾਜੂ ਤੇ ਦੁੱਧ ਪਾ ਕੇ ਮਿਕਸ ਕਰਕੇ ਉਹਦੀ ਗ੍ਰਾਈਂਡ ਕਰ ਲਓ ਤਾਂ ਕਰੀਮ ਬਣ ਜਾਂਦੀ ਹੈ। ਉਹ ਕਰੀਮ ਬਣਾ ਕੇ ਦੇਖੋ, ਨਾਲ ਤੁਹਾਨੂੰ ਟੇਸਟ ਦਾ ਪਤਾ ਲੱਗੂ ਵੀ ਕਿੱਦਾਂ ਦਾ ਟੇਸਟ ਆ ਇਹਦਾ। ਤੇ ਜਿਨ੍ਹਾਂ ਨੇ ਕਦੇ ਮਸ਼ਰੂਮ ਨਹੀਂ ਖਾਧੇ, ਉਹ ਵੀ ਬਣਾ ਕੇ ਇਹ ਖਾ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ। ਤੁਸੀਂ ਕਹੋਗੇ ਅਸੀਂ ਕਿੱਥੇ ਭੁੱਲੇ ਰਹੇ, ਅਸੀਂ ਕਿਉਂ ਨਹੀਂ ਖਾਧੇ ਹੁਣ ਤੱਕ। ਤੇ ਨਾਲ ਬਣਾਇਓ ਚੌਲ, ਤੇ ਜ਼ਿਆਦਾ ਬੱਚੇ ਤਾਂ ਇਹਨਾਂ ਨਾਲ ਚੌਲ ਹੀ ਜ਼ਿਆਦਾ ਪਸੰਦ ਕਰਦੇ ਆ। ਤੇ ਜੇ ਤੁਸੀਂ ਮਤਲਬ ਤੁਹਾਡੀ ਪਸੰਦ ਹੈ, ਜੇ ਤੁਸੀਂ ਚੌਲ ਨਹੀਂ ਖਾਂਦੇ ਤਾਂ ਫਿਰ ਤੁਸੀਂ ਰੋਟੀ ਨਾਨ ਵੀ ਖਾ ਸਕਦੇ, ਰੋਟੀ ਵੀ ਖਾ ਸਕਦੇ ਆ। ਤੇ ਬਸ ਆਪਾਂ ਇਹਨੂੰ ਇਹ ਕਰੀਮ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਬਾਹਲਾ ਸੇਕ ਨਹੀਂ ਲਵਾਉਣਾ, 1-2 ਮਿੰਟ ਦਾ ਹੀ ਸੇਕ ਲਵਾਉਣਾ ਆ। ਤੇ ਮਸ਼ਰੂਮ ਦੇਖ ਲਓ ਆਪਣੇ ਨੀਲੀ ਬਣ ਕੇ ਹੋ ਗਏ ਤਿਆਰ। 1 ਮਿੰਟ ਲਈ ਆਪਾਂ ਹੋਰ ਇਹਨੂੰ ਢੱਕਤਾ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ ਤੇ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮਸ਼ਰੂਮ ਮੇਰੇ ਬਣੇ ਹੋਏ ਕਿਵੇਂ ਦੇ ਲੱਗੇ। ਮੈਨੂੰ ਸਪੋਰਟ ਦੀ ਤੁਹਾਡੇ ਲੋੜ ਹੈ, ਤੇ ਕਿਉਂਕਿ ਜੇ ਤੁਸੀਂ ਮੈਨੂੰ ਸਪੋਰਟ ਕਰੋਗੇ ਤਾਂ ਮੇਰਾ ਹੌਸਲਾ ਹੋਰ ਵੀ ਵਧੂ ਤੇ ਮੈਂ ਹੋਰ ਵੀ ਵੀਡੀਓ ਬਣਾਵਾਂ ਤੁਹਾਡੇ ਲਈ, ਤੇ ਜਿਹੜੀਆਂ ਕਿ ਮੈਨੂੰ ਰੈਸਪੀਸ ਆਉਂਦੀਆਂ ਤੇ ਮੈਂ ਵਧੀਆ ਵਧੀਆ ਲਿਆ ਕੇ ਦਿਖਾਵਾਂ। ਦੇਖੋ ਕਿੰਨੇ ਸੋਹਣੇ ਮੇਰੇ ਮਸ਼ਰੂਮ ਥਿੱਕ ਤੇ ਬਣ ਕੇ ਤਿਆਰ ਹੋ ਗਏ। ਤੇ ਹੁਣ ਤੁਸੀਂ ਵੀ ਜ਼ਰੂਰ ਆਪਣੇ ਇਹਨਾਂ ਨੂੰ ਬਣਾ ਕੇ ਖਾਣੇ ਆ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੇ ਮਸ਼ਰੂਮ ਕਿਵੇਂ ਦੇ ਬਣੇ। ਆਏ ਗਏ ਦੇ ਸਾਹਮਣੇ ਬਣਾ ਕੇ ਰੱਖੋਗੇ ਨਾ ਤੇ ਪੁੱਛਣਾ, ਉਹਦੀ ਰੈਸਪੀ ਪੁੱਛਣ ਲਈ ਮਜਬੂਰ ਹੋ ਜਾਊਗਾ ਤੁਹਾਡੇ ਕੋਲੋਂ ਕਿ ਰੈਸਪੀ ਇਹਦੀ ਹੈ ਕਿੱਦਾਂ ਦੀ।